ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ Nav's Dream kitchen ਦੇ ਵਿੱਚ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਫੋਲੋ ਕਰੋ, ਮੇਰੀਆਂ ਸਾਰੀਆਂ ਵੀਡੀਓਜ਼ ਨੂੰ ਲਾਈਕ ਕਰਿਓ ਤੇ ਕਮੈਂਟ ਕਰਿਓ। ਅੱਜ ਆਪਾਂ ਬਣਾਵਾਂਗੇ ਪੀਜ਼ਾ। ਬਾਜ਼ਾਰ ਵਾਲਾ ਪੀਜ਼ਾ ਤਾਂ ਸਭ ਨੇ ਖਾਧਾ ਹੋਏਗਾ, ਪਰ ਅੱਜ ਆਪਾਂ ਘਰ ਵਿੱਚ ਇਸ ਨੂੰ ਨਵੇਂ ਤਰੀਕੇ ਦੇ ਨਾਲ ਬਣਾਵਾਂਗੇ, ਉਹ ਵੀ ਬ੍ਰੈਡ ਦੇ ਨਾਲ। ਆਪਾਂ ਜਿਹੜੇ ਚਾਰ ਪੀਸ ਬ੍ਰੈਡ ਦੇ ਲਏ ਨੇ, ਉਹਨਾਂ ਦਾ ਜਿਹੜਾ ਬਰਾਊਨ ਵਾਲਾ ਸਾਈਡ ਹੈ, ਉਹਨਾਂ ਨੂੰ ਆਪਾਂ ਕਰਦ ਦੇ ਨਾਲ ਜਿਹੜਾ ਕਿ ਚੰਗੀ ਤਰ੍ਹਾਂ ਕੱਟ ਲਵਾਂਗੇ। ਹੁਣ ਇਸ ਦੇ ਉੱਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈ ਇਸ ਨੂੰ ਵੇਲਣ ਦੇ ਨਾਲ ਚੰਗੀ ਤਰੀਕੇ ਦੇ ਨਾਲ ਵੇਲ ਲਵਾਂਗੇ। ਇਸ ਦਾ ਜਿਹੜਾ ਕੋਈ ਵੀ ਸਾਈਡ ਆ, ਉਹ ਮੋਟੀ ਨਹੀਂ ਹੋਣੀ ਚਾਹੀਦੀ। ਆਪਾਂ ਇਸ ਨੂੰ ਚੰਗੇ ਤਰੀਕੇ ਦੇ ਨਾਲ ਸਾਰੀਆਂ ਸਾਈਡਾਂ ਜਿਹੜੀਆਂ ਇਕੁਅਲ ਕਰ ਲਵਾਂਗੇ। ਹੁਣ ਇਸ ਦੇ ਉੱਪਰ ਜਿਹੜਾ ਹੈ ਕਿ ਆਪਾਂ ਤੰਦੂਰੀ ਸੌਸ ਅਪਲਾਈ ਕਰਾਂਗੇ। ਤੰਦੂਰੀ ਸੌਸ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਚਮਚ ਦੀ ਹੈਲਪ ਦੇ ਨਾਲ ਜਿਹੜਾ ਹੈ ਫੈਲਾ ਲਵਾਂਗੇ। ਹੁਣ ਇਸ ਦੇ ਉੱਪਰ ਆਪਾਂ ਜਿਹੜਾ ਹੈ ਕਿ ਟੋਮੈਟੋ ਕੈਚਅਪ ਲਾਵਾਂਗੇ। ਟੋਮੈਟੋ ਕੈਚਅਪ ਜੇ ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਇਸ ਨੂੰ ਵੀ ਆਪਾਂ ਚੰਗੇ ਤਰੀਕੇ ਦੇ ਨਾਲ ਫੈਲਾ ਲਵਾਂਗੇ ਬ੍ਰੈਡ ਦੇ ਉੱਪਰ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ ਕਿ ਕੁਝ ਸਬਜ਼ੀਆਂ ਦਾ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਦੇ ਉੱਤੇ ਜਿਹੜਾ ਹੈ ਕਿ ਚੀਜ਼ ਨੂੰ ਐਡ ਕਰਾਂਗੇ। ਚੀਜ਼ ਤੁਸੀਂ ਆਪਦੇ ਹਿਸਾਬ ਨਾਲ ਘੱਟ ਜਾਂ ਵੱਧ ਵੀ ਐਡ ਕਰ ਸਕਦੇ ਹੋ। ਆਪਾਂ ਸਾਰੇ ਬ੍ਰੈਡਾਂ ਦੇ ਉੱਪਰ ਜਿਹੜਾ ਹੈ ਚੀਜ਼ ਅਪਲਾਈ ਕਰ ਲਿਆ ਹੈ।
ਜ਼ਿਆਦਾ ਨਾ ਬਾਤ ਚੀਜ਼ ਜ਼ਿਆਦਾ ਹੋ ਰਿਹਾ।
ਹੁਣ ਆਪਾਂ ਜਿਹੜਾ ਹੈ ਕਿ ਇਸ ਦੇ ਉੱਪਰ ਅਨੀਅਨ ਅਪਲਾਈ ਕਰਾਂਗੇ। ਅਨੀਅਨ ਨੂੰ ਵੀ ਆਪਾਂ ਜਿਹੜਾ ਹੈ ਕਿ ਚੌਪ ਕੀਤਾ ਹੈ। ਇਸ ਨੂੰ ਆਪਾਂ ਬਰੀਕ ਬਰੀਕ ਚੌਪ ਕੀਤਾ ਹੈ, ਮੋਟਾ ਨਹੀਂ ਅਪਲਾਈ ਕਰਨਾ। ਇਸ ਨੂੰ ਆਪਾਂ ਬਰੀਕ ਬਰੀਕ ਹੀ ਜਿਹੜਾ ਹੈ ਉਹ ਰੱਖਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈ ਅਨੀਅਨ ਅਪਲਾਈ ਕਰਾਂਗੇ ਵੈਜਿਸ ਤੋਂ। ਹੁਣ ਇਸ ਦੇ ਉੱਪਰ ਆਪਾਂ ਕੱਟੀ ਹੋਈ ਜਿਹੜੀ ਹੈ ਸ਼ਿਮਲਾ ਮਿਰਚ ਆ, ਉਸ ਨੂੰ ਐਡ ਕਰਾਂਗੇ। ਸ਼ਿਮਲਾ ਮਿਰਚ ਨੂੰ ਵੀ ਆਪਾਂ ਜਿਹੜਾ ਹੈ ਕਿ ਕਿਊਬ ਦੇ ਵਿੱਚ ਕੱਟ ਲਿਆ ਸੀ, ਯਾਨੀ ਕਿ ਚੌਰਸ ਸਾਈਜ਼ ਦੇ ਵਿੱਚ ਕੱਟਿਆ ਹੈ। ਹੁਣ ਇਸ ਦੇ ਉੱਪਰ ਆਪਾਂ ਜਿਹੜਾ ਹੈ ਪਨੀਰ ਐਡ ਕਰਾਂਗੇ। ਪਨੀਰ ਨੂੰ ਵੀ ਆਪਾਂ ਜਿਹੜਾ ਹੈ ਕਿਊਬ ਦੇ ਵਿੱਚ ਕੱਟਾਂਗੇ। ਪਨੀਰ ਨੂੰ ਐਡ ਕਰਨ ਤੋਂ ਬਾਅਦ ਇਸ ਦੇ ਉੱਪਰ ਆਪਾਂ ਜਿਹੜਾ ਹੈ ਕਿ ਟਮਾਟਰਾਂ ਦੀ ਵਰਤੋਂ ਕੀਤੀ ਹੈ। ਟਮਾਟਰ ਦੇ ਨਾਲ ਤੁਸੀਂ ਚਾਹੋ ਤਾਂ ਕੌਰਨਫਲੇਕਸ ਵੀ ਐਡ ਕਰ ਸਕਦੇ ਹੋ, ਪਰ ਮੈਂ ਕੌਰਨਫਲੇਕਸ ਜਿਹੜੇ ਹੈ ਉਹ ਐਡ ਨਹੀਂ ਕੀਤੇ। ਹੁਣ ਇਸ ਦੇ ਉੱਪਰ ਆਪਾਂ ਜਿਹੜਾ ਹੈ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ। ਨਮਕ ਆਪਾਂ ਚਮਚ ਦੇ ਨਾਲ ਨਹੀਂ ਅਪਲਾਈ ਕਰਾਂਗੇ, ਚੁਟਕੀ ਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਨਮਕ ਆ ਉਹ ਐਡ ਕਰਾਂਗੇ। ਨਾਲ ਹੀ ਆਪਾਂ ਇਸ ਦੇ ਉੱਪਰ ਜਿਹੜੀ ਹੈ ਥੋੜ੍ਹਾ ਜਿਹਾ ਜਿਹੜਾ ਆਪਾਂ ਜੀਰਾ ਪਾਊਡਰ ਐਡ ਕੀਤਾ ਹੈ। ਹੁਣ ਇਸ ਦੇ ਉੱਪਰ ਆਪਾਂ ਜਿਹੜੀ ਹੈ ਥੋੜ੍ਹੀ ਥੋੜ੍ਹੀ ਕਾਲੀ ਮਿਰਚ ਐਡ ਕਰਾਂਗੇ। ਕਾਲੀ ਮਿਰਚ ਤੋਂ ਬਾਅਦ ਆਪਾਂ ਇਸ ਦੇ ਉੱਪਰ ਜਿਹੜਾ ਹੈ ਚਿਲੀ ਫਲੇਕਸ ਐਡ ਕਰਾਂਗੇ।
ਤੁਸੀਂ ਚਾਹੋ, ਜੇ ਤੁਹਾਨੂੰ ਜ਼ਿਆਦਾ ਚੀਜ਼ ਪਸੰਦ ਹੈ ਤਾਂ ਇਸ ਦੇ ਉੱਪਰ ਵੀ ਹੋਰ ਐਡ ਕਰ ਸਕਦੇ ਹੋ। ਹੁਣ ਇਸ ਨੂੰ ਆਪਾਂ ਓਵਨ ਦੇ ਵਿੱਚ ਪੀਜ਼ੇ ਦੇ ਬੇਕ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਨੂੰ ਦਸ ਮਿੰਟ ਹੋ ਚੁੱਕੇ ਨੇ ਤੇ ਆਪਣਾ ਜਿਹੜਾ ਪੀਜ਼ਾ ਹੈ ਵਧੀਆ ਤਰੀਕੇ ਦੇ ਨਾਲ ਬੇਕ।